ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ। Protect your crop or else the birds shall descend on your farm. ਜਿਵੇਂ ਇੱਕ ਖੇਤ ਦੇ ਵਿੱਚ ਨਾ ਕੂੰਜ ਬੱਚੇ ਦੇ ਦਿੰਦੀ ਆ ਖੇਤ ਦੇ ਵਿੱਚ, ਉਹ ਕਿਸਾਨ ਨੂੰ ਪਤਾ ਵੀ ਨਹੀਂ ਹੁੰਦਾ ਵੀ ਇੱਥੇ ਕੂੰਜ ਨੇ ਬੱਚੇ ਦਿੱਤੇ ਆ। ਕੂੰਜ ਕਿਸੇ ਨੂੰ ਆਭਾਸ ਵੀ ਨਹੀਂ ਹੋਣ ਦਿੰਦੀ। ਜਿਹੜਾ ਕੂੰਜ ਪੰਛੀ ਹੁੰਦਾ ਖੇਤਾਂ ਦੇ ਵਿੱਚ, ਉਹ ਕਈ ਵਾਰੀ ਕਪੈਨ ਚੱਲਦੀ ਆ ਜਦੋਂ, ਉਦੋਂ ਨਾ ਉਹ ਵਿੱਚ ਵੀ ਆ ਜਾਂਦੇ ਆ। ਹੁਣ ਇਹਦੇ 'ਚ ਕਿਸਾਨ ਦਾ ਤਾਂ ਕੋਈ ਦੋਸ਼ ਨਹੀਂ, ਕਿਸਾਨ ਤਾਂ ਆਪਣਾ ਸੁਭਾਵਿਕ ਟਾਈਮ, ਫਸਲ ਪੱਕ ਗਈ ਤੇ ਉਹਨੇ ਤਾਂ ਆਪਣੀ ਫਸਲ ਵਢਾਈ ਲਈ ਆਉਣਾ ਹੀ ਆ। ਏਦਾਂ ਹੀ ਜਿਵੇਂ ਕੂੰਜ ਆ ਕੇ ਬਹਿ ਜਾਂਦੀ ਆ ਗੁਪਤ ਤਰੀਕੇ ਨਾਲ ਤੇ ਰਾਤ ਨੂੰ ਡਾਰਾਂ ਬਣ ਬਣ ਨਿਕਲਦੀ ਆ ਕੂੰਜਾਂ ਦੀਆਂ, ਤੇ ਪਰ ਦਿਨੇ ਕਿਸੇ ਨੂੰ ਆਭਾਸ ਨਹੀਂ ਹੁੰਦਾ। ਐਵੇਂ ਇਨਸਾਨ, ਇਹ ਜਿਹੜੇ ਸਰੀਰ ਰੂਪੀ ਤੇਰਾ ਮੈਦਾਨ ਆ ਨਾ, ਇਹਦੇ ਤੇ ਜਿਹੜੀ ਸਮਾਂ ਰੂਪੀ ਖੇਤੀ ਹੋ ਰਹੀ ਹੈ, ਟਾਈਮ ਦੀ ਖੇਤੀ, ਜਿਹੜੇ ਸੋਮ, ਮੰਗਲ, ਬੁੱਧ, ਵੀਰ ਵਾਰੀ ਵਾਰੀ ਨਿਕਲੀ ਜਾ ਰਹੇ ਨੇ, ਇਹਨਾਂ ਤੇ ਇੱਕ ਵਾਰੀ ਕੂੰਜ ਰੂਪੀ ਬੁਢਾਪਾ ਆਉਣਾ ਹੈ ਸਰੀਰ ਤੇ। ਇਹ ਤੇ ਜਦੋਂ ਬੁਢਾਪਾ ਆ ਗਿਆ, ਉਦੋਂ ਤੂੰ ਕੀ ਕਰੇਂਗਾ? ਉਹ ਬੁਢਾਪਾ ਆਉਣ ਤੋਂ ਪਹਿਲਾਂ ਪਹਿਲਾਂ ਆਪਣੇ ਫਰਜ਼ ਪੂਰੇ ਕਰ, ਬੁਢਾਪਾ ਆਉਣ ਤੋਂ ਪਹਿਲਾਂ ਪਹਿਲਾਂ ਮਿਹਨਤ ਕਰ, ਏਦਾਂ ਦਾ ਬਣ ਕੇ ਤੇਰਾ ਬੁਢਾਪਾ ਸੌਖਾ ਨਿਕਲੇ। ਗੁਰਬਾਣੀ ਜਿੱਥੇ ਨਾਮ ਨਾਲ ਜੋੜਦੀ ਹੈ, ਉੱਥੇ ਮਿਹਨਤ ਮਿਹਨਤ ਕਰਨ ਦੀ ਵੀ ਪ੍ਰੇਰਨਾ ਦਿੰਦੀ ਹੈ ਤੇ ਆਪਣੀ ਜ਼ਿੰਦਗੀ ਸਵਾਰਨ ਦੀ ਵੀ। ਦੇਖੋ, ਗੁਰਬਾਣੀ ਅਜੋਕੇ ਜ਼ਮਾਨੇ ਵਿੱਚ ਵੀ ਆਪ ਸਾਥ ਦੇ ਰਹੀ ਹੈ ਕਿ ਬੱਚਿਓ, ਆਪਣਾ ਫਿਊਚਰ ਬਣਾਓ ਟਾਈਮ ਤੋਂ ਪਹਿਲਾਂ। ਜਦੋਂ ਫਿਰ ਟਾਈਮ ਤੁਹਾਡੇ ਤੇ ਪੈ ਗਿਆ, ਉਦੋਂ ਤੁਸੀਂ ਕੀ ਕਰੋਗੇ? ਇਸ ਕਰਕੇ ਕੱਲ੍ਹ ਦੇ ਲਈ ਤੁਸੀਂ ਅੱਜ ਆਪਣੇ ਆਪ 'ਚ ਪਰਿਵਰਤਨ ਕਰੋ। ਜੇ ਤੁਹਾਡਾ ਅੱਜ ਚੰਗਾ ਹੈ ਤਾਂ ਕੱਲ੍ਹ ਆਪਣੇ ਆਪ ਚੰਗਾ ਹੋ ਜਾਏਗਾ। ਮਿਹਨਤ ਕਰੋ, ਇਮਾਨਦਾਰ ਬਣੋ, ਸੱਚ ਬੋਲੋ ਅਤੇ ਹਮੇਸ਼ਾ ਆਪਣੇ ਗੁਰੂ ਦੇ ਕਹੇ ਵਿੱਚ ਰਹੋ।